ਮੁਕਤਸਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉਦਘਾਟਨ ਵਾਸਤੇ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ 'ਚ ਐਂ ਰੱਖਿਆ ਹੋਇਆ। ਹੁਣ ਮਾਫੀ ਚਾਹੁੰਦਾ, ਸ਼ਬਦ ਨਹੀਂ ਬੋਲਦਾ। ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗਾਰਾ ਫੋਸ ਲੱਗਿਆ ਹੋਇਆ, ਤੁਸੀਂ ਵੇਖੋ ਥਾਂ ਥਾਂ ਤੇ ਇਸ ਤਰ੍ਹਾਂ ਕੀ ਆਪਦੇ ਕੋਲ। ਅੱਛਾ, ਉਹਨਾਂ ਕੋਲ ਕਿੰਨੀਆਂ ਕਾਰਾਂ ਖਲੋਤੀਆਂ, ਸਰੂਪ ਮਹਾਰਾਜ ਦਾ ਇਹਨਾਂ ਨੇ ਆ ਵੇਖੋ ਗੋਹੇ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਆ ਇਹ। ਆ ਦੇਖੋ, ਆ ਫੋਸ ਲੱਗਿਆ ਪਿਆ, ਦੇਖੋ ਆ ਗੋਹੇ ਦੀ ਲਿਬੜੀ ਜਿਹੜੀ ਇਹ ਗੱਡੀ ਆ, ਉਹਨਾਂ ਚ ਸੱਚੇ ਪਾਤਸ਼ਾਹ ਦਾ ਸਰੂਪ ਰੱਖੀ ਫਿਰਦੇ ਆ। ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ। ਨਾਈ ਦੀ ਦੁਕਾਨ ਦਾ ਉਦਘਾਟਨ ਸੀਗਾ। ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਦਘਾਟਨ ਇਹਨਾਂ ਨੇ ਮਹਾਰਾਜ ਦਾ ਸਰੂਪ ਲਿਆ ਕੇ ਕੀਤਾ, ਉੱਥੇ ਅਰਦਾਸ ਕੀ ਕੀਤੀ ਹੋਊਗੀ ਵੀ ਪ੍ਰਮਾਤਮਾ ਬਲ ਬਖਸ਼ ਵੀ ਹੋਰ ਲੋਕਾਂ ਦੇ ਵਾਲ ਉਹਨਾਂ ਨੇ ਇਹ। ਆ ਦੇਖੋ ਗੋਹੇ ਦਾ ਲਿਬੜਿਆ ਜਿਹੜਾ ਛੋਟਾ ਹਾਥੀ ਥਾਂ ਥਾਂ ਤੋਂ ਉਹਨਾਂ ਚ ਮਹਾਰਾਜ ਦਾ ਸਰੂਪ ਰੱਖੀ ਫਿਰਦੇ ਆ ਇਹ। ਤੇ ਉਹ ਉੱਥੇ ਦੁਕਾਨ ਆ।
ਬਾਬਿਆਂ ਨੂੰ ਤਾਂ ਪੈਸੇ ਨਾਲ ਆ, ਬਾਬਿਆਂ ਨੇ ਇਹ ਚੀਜ਼ਾਂ ਥੋੜਾ ਵੇਖਣੀਆਂ। ਬਾਬਾ ਜੀ ਉੱਤੇ ਛਤਰ ਲਾਉਣ ਦਾ ਕੀ ਫਾਇਦਾ ਜੀ?
ਉਲਟਾ ਬਾਬਾ ਜੀ, ਹਾਂ ਉਲਟਾ ਬਾਬਾ ਜੀ, ਇਹ ਮੁੰਡੇ ਨੇ ਰੋਕਿਆ, ਉਹਦੇ ਗਲ ਪਏ।
ਧੱਕੇ ਮਾਰਨਾ ਮਾੜੀ ਗੱਲ। ਤੁਸੀਂ ਇਹਨੂੰ ਜਾਇਜ਼ ਮੰਨਦੇ ਕਿ ਨਜਾਇਜ਼?
ਬਹੁਤ ਹੀ ਜ਼ਿਆਦਾ ਨਜਾਇਜ਼।
ਇਹ ਮਾਰਾ ਇਹਨਾਂ ਦੇ ਪੰਜ ਸਿੰਘ ਹੀ ਨਹੀਂ ਹੈਗੇ ਪੂਰੇ ਜਿੰਨਾ ਦਾ। ਪੁੱਛੋ ਇਹਨਾਂ ਨੂੰ ਮਾੜਾ ਜਿਹਾ। ਪੁੱਛੋ ਮਾੜਾ ਜਿਹਾ, ਆਜੋ ਮਾੜਾ ਜਿਹਾ। ਇਹਨਾਂ ਨੂੰ ਇੱਧਰ ਲੈ ਕੇ ਜਾਓ ਗੁਰੂ ਘਰ ਦੇ।
ਫੋਸ ਦੀ ਲਿਬੜੀ ਗੱਡੀ ਆ।
ਬਾਬਾ ਜੀ ਦੱਸੋ ਤੁਸੀਂ, ਤੁਹਾਨੂੰ ਕਿੰਨੇ ਆਖਿਆ ਸੀ ਲੈ ਕੇ?
ਕੌਣ ਆ ਮਾਲਕ, ਕੌਣ ਆ? ਬੁਲਾ ਕੇ
ਤੇ ਤੁਹਾਨੂੰ ਆਪਣਾ ਪਤਾ ਨਹੀਂ ਮਰਿਆਦਾ ਕੀ ਆ?
ਇਹਨਾਂ ਨੂੰ ਕਹੋ ਬੁਲਾਓ, ਜੇ ਸਰੂਪ ਲੈ ਕੇ ਬੁਲਾਓ, ਆਵਾਜ਼ ਮਾਰੋ।
ਮਾਲਕ ਕਿੱਥੇ ਆ?
ਮਾਲਕ ਮਾਲਕ ਨੂੰ ਆਵਾਜ਼ ਮਾਰੋ ਬਾਈ।
ਕਿੱਥੇ ਆ? ਕਿੱਥੇ ਖੜੇ ਬਾਬਾ ਜੀ? ਮੈਨੂੰ ਵੀਹ ਮਿੰਟ ਹੋ ਗਏ, ਮੈਂ ਪੁੱਛ ਰਿਹਾ ਤੁਹਾਨੂੰ।
ਆ ਮੰਜਾ ਤੁਹਾਡਾ ਉਹ ਲਿਬੜਿਆ ਯਾਰ।
ਸਾਰਾ ਹੀ ਬਈ ਜਮਾ ਹੀ ਜਮਾ ਹੀ ਬੇਅਦਬੀ ਕਰੀ ਵੀ ਹੈ।
ਕਿੱਥੇ ਆ ਯਾਰ? ਆ ਆ ਮੈਂ ਚਲਾ ਕੇ ਲਿਆਇਆ।
ਫੋਸ ਦਾ ਹੁਣ ਸ਼੍ਰੋਮਣੀ ਕਮੇਟੀ ਦੇ ਇੱਥੋਂ ਮੁਲਾਜ਼ਮ ਹੀ ਪਹੁੰਚ ਗਏ ਨੇ ਮੌਕੇ ਤੇ, ਤਾਂ ਤਫਤੀਸ਼ ਕਰ ਰਹੇ ਨੇ।
ਤੁਸੀਂ ਅੱਗੇ ਨਾਲ ਤੇ ਸੇਵਾ ਨਿਭਾਓ ਤੇ ਇਹਨਾਂ ਨੂੰ ਡਿਊਟੀ ਦਿਓ।
ਹੁਣ ਆਵਾਂ ਮੈਂ।
ਇਹਨੇ ਮੈਨੂੰ ਆਖਿਆ, ਮੈਂ ਕਿਹਾ ਬਾਬੇ ਆਈ ਜਾਂਦੇ।
ਆਪਾਂ ਤਰਨ ਤਾਰਨ ਸਾਹਿਬ ਛੱਡ ਆਈਏ।
ਇਹਨੇ ਤਾਂ ਉਹਦੀ ਰੋਕ
ਦੋਦਿਓ ਲਿਆਇਆ, ਦੋਦਿਓ।
ਉਲਟਾ ਬਾਬਾ ਜੀ ਇਹਨੂੰ ਕਹਿੰਦੇ ਚੜਾ ਦੇ ਉੱਤੇ ਮੈਨੂੰ ਮੈਨੂੰ ਧੱਕੇ ਮਾਰ।
ਬਾਬਾ ਜੀ ਗਲਤੀ ਇੱਕ ਨਹੀਂ ਕੀ। ਅੱਛਾ, ਇਹ ਮੁੰਡੇ ਨੇ ਰੋਕਣਾ ਚਾਹਿਆ, ਇਹਨੂੰ ਉਲਟਾ ਧੱਕੇ ਮਾਰੇ ਇਹਨਾਂ ਨੇ।
ਮੈਂ ਪੰਦਰਾਂ ਜਣੇ ਮੇਰੀਆਂ ਬਾਹਾਂ ਫੜ ਕੇ ਇੱਥੋਂ ਤੱਕ ਲੈ ਕੇ ਆਇਆ ਜੀ। ਮੈਨੂੰ ਉਹਨੇ ਤੂੰ ਕਰਦਾ ਬੇਅਦਬੀ। ਮੈਂ ਕਿਹਾ ਲੈ।
ਆ ਜਾ ਗਾਂਹ ਜਾ।
ਨਹੀਂ, ਬਹੁਤ ਗਲਤ ਕੀਤਾ।
ਹਾਂ, ਐ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਹਾਰਾਜ ਦੀ ਬੇਅਦਬੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਟ ਕੇ ਬਹਿ ਗਏ।
ਮੋਹਨ ਕਿੱਥੇ?
ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਈ ਜਾਂਦਾ।
ਕੀਤਾ ਕੀਤਾ ਫੋਨ ਜੀ ਉਹਨਾਂ ਨੂੰ? ਉਹ- ਉਹਨਾਂ ਨੂੰ ਪਤਾ ਹੈ ਲੈ ਕੇ ਗਏ ਆ? ਮਹਾਰਾਜ ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ।
ਲੰਘ ਉਹ।
ਕਮੇਟੀ ਤੁਹਾਡੀ ਨੂੰ ਪਤਾ ਹੀ ਨਹੀਂਗਾ, ਕੌਣੀ ਦੀ ਕਮੇਟੀ ਨੂੰ।
ਪਿੰਡ ਦੀ ਕਮੇਟੀ।
ਹਾਂ।
ਕਿਸ
ਜਿਹੜੀ ਕਮੇਟੀ ਆ ਤੁਹਾਡੀ ਕੌਣੀ ਦਾ ਕਿ ਦੋਦੇ ਦਾ?
ਹੈਲੋ
ਪਹਿਲਾਂ ਤੂੰ ਦੋਦਾ ਕਹੀ ਗਿਆ। ਨਹੀਂ ਨਹੀਂ, ਆਹ ਤਾਂ ਗੱਲ ਗਲਤ ਆ ਬਾਬਾ ਜੀ।
ਪਹਿਲਾਂ ਗੁਰੂ ਸਾਹਿਬ ਗੁਰਦੁਆਰਾ ਦੋਦਾ ਕਿਹਾ, ਪਹਿਲਾਂ ਪਹਿਲਾਂ ਤੁਸੀਂ
ਦੋਦਾ ਗਿਆ
ਦੋਦਾ ਕਿਹਾ ਮੈਂ, ਦੋਦੇ ਦੋਦੇ ਫੋਨ ਲਾਇਆ।
ਕਿਹਾ ਗੁਰਦੁਆਰਾ ਗੁਰੂ ਸਾਹਿਬ ਦੋਦਾ।
ਪਹਿਲਾਂ ਤੂੰ ਮੈਨੂੰ ਦੋਦਾ ਕਿਹਾ, ਬਾਬਾ ਧਿਆਨ ਦੱਸਦਾ ਡੇਰਾ, ਮੈਂ ਹੁਣ ਉੱਥੇ ਫੋਨ ਲਾਤਾ। ਨਹੀਂ, ਹੁਣ ਕੌਣੀਆਂ ਆ ਕਿ ਦੋਦਿਓ ਆ?
ਸਰੂਪ ਲੈ ਕੇ ਚੱਲੇ।
ਮੈਨੂੰ ਤਾਂ ਲੱਗਦਾ ਇਹਨਾਂ ਦੀ ਗੱਲ ਆਪ 'ਚ ਹੀ ਨਹੀਂ ਮਿਲ ਰਹੀ ਗੀ।
ਬਾਬਾ ਜੀ, ਸਹੀ ਗੱਲ ਦੱਸੋ, ਤੁਸੀਂ ਕਿੱਥੋਂ ਲੈ ਕੇ ਆਏ ਹੋ?
ਗੱਲ ਇਹਨਾਂ ਦੀ ਆਪ 'ਚ ਹੀ ਸ਼ਬਦ ਹੀ ਨਹੀਂ ਮਿਲ ਰਹੇ।
ਨਹੀਂ ਲੈ, ਕੋਈ ਨਾ ਜੀ, ਸਤਿਕਾਰ ਸਾਹਿਬ ਲੈ ਕੇ ਚੱਲਾਂਗੇ ਜਿਹੜੀ ਇਹਨਾਂ ਦੇ।
ਨਹੀਂ, ਤੁਸੀਂ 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 ਇੰਨੀ ਕੁ ਸੇਵਾ ਨਿਭਾਓ।
ਹੁਣ ਬਾਬਾ ਜੀ ਦੱਸ ਦੇ।
ਪਹਿਲਾਂ ਸਰੂਪ ਲੈ ਕੇ ਜਾਓ, ਮੁੜ ਕੇ ਉਹ ਸਲੂਨ ਵਾਲਿਆਂ ਨੂੰ ਵੀ ਸੱਦੋ ਉੱਥੇ।
ਤੁਸੀਂ ਐਂ ਕਰੋ,
ਉਹ ਵੀਰੇ ਬੈਕ ਕਰ ਗੱਡੀ ਯਾਰ, ਬੈਕ ਕਰ।
ਨਹੀਂ ਕੋਈ ਨਾ। ਇਹ ਆ ਪੰਗੇ ਕਿਤੇ ਨਾ ਪ੍ਰਕਾਸ਼ ਲੈ ਕੇ ਇੱਥੇ ਕੋਈ ਸੁਣੋ ਖੁੱਲਿਆ, ਪਤਾ ਨਹੀਂ ਉਹ
ਛੋਟੇ ਮੁੰਡੇ ਯਾਰ, ਤੁਸੀਂ ਕਿਉਂ ਨਹੀਂ ਆਉਂਦੇ? ਮੁੰਡੇ ਸੱਦਗਾ, ਮੁੰਡੇ ਮੁੰਡੇ ਸੱਦਗਾ
ਦਾ ਸਿਸਟਮ ਹੁੰਦਾ ਉੱਥੇ ਜਾ ਕੇ ਇਹ ਕੋਈ ਡੇਰੇ ਦੇ ਵਿੱਚ ਪ੍ਰਕਾਸ਼ ਇਹਨਾਂ ਨੇ ਲਿਆ ਕੇ ਉੱਥੇ ਪ੍ਰਕਾਸ਼ ਕੀਤਾ।
ਆ ਆ ਗੱਲ ਕਰ ਬਾਬਾ।
ਪ੍ਰਕਾਸ਼ ਕਿਸ ਲਈ ਕੀਤਾ? ਅਰਦਾਸ ਬੇਨਤੀ ਕੀ ਕੀਤੀ?
ਆ ਗੱਲ ਕਰੀ ਹੁਣੇ ਮੁੱਕਰ ਗਿਆ।
ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ ਅਸੀਂ ਮੰਗਦੇ ਰਹਿੰਦੇ ਹਾਂ ਅਰਦਾਸ ਬੇਨਤੀ ਦੇ ਵਿੱਚ। ਤੇ ਦੂਜੇ ਪਾਸੇ ਉਹਨਾਂ ਦੀ ਕਿਰਤ ਕਮਾਈ 'ਚ ਅਸੀਂ ਵਾਧਾ ਇਸ ਕਰਕੇ ਮੰਗਿਆ ਕਿ ਬਲ ਬਖਸ਼ਿਓ ਕਿ ਉਹਨਾਂ ਦੇ ਵਾਲ ਕੱਟਣ ਵਾਲਾ ਕੰਮ ਜਾਂ ਹੋਰ ਮਤਲਬ ਸੋਹਣਾ ਕੰਮ ਹੋ ਜੇ। ਇਸ ਤਰ੍ਹਾਂ ਦਾ ਜਿਹੜਾ ਕਾਰਜ ਲਈ ਇਹਨਾਂ ਨੇ ਅਰਦਾਸ ਬੇਨਤੀ ਕੀਤੀ ਆ। ਜਿਹੜੀ ਉਹਦੀ ਹਾਲਤ ਆ, ਗੋਇਆ ਲੱਗਿਆ ਹੋਇਆ, ਉਹ ਵੀ ਇੱਕ ਬੜੀ ਚੰਗੀ ਤਰ੍ਹਾਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਿੱਥੇ ਲੈ ਕੇ ਆਏ।
ਉਸ ਦਾ ਲਿਬੜਿਆ ਹੋਇਆ ਜੀ।
ਫਿਰ ਜਿਹੜੇ ਬੰਦੇ ਲੈ ਕੇ ਆਏ ਸਾਰੇ ਭੱਜ ਗਏ। ਜਿਹੜੇ ਬੰਦੇ ਨੇ ਰੋਕ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ, ਉਹਦੇ ਗਲ ਪੈਣ ਦੀ ਕੋਸ਼ਿਸ਼ ਕੀਤੀ। ਇੱਥੇ ਫਿਰਦਾ। ਆਓ ਆਓ ਯਾਦਵਿੰਦਰ, ਤੇਰਾ ਨਾਮ ਹੈ, ਤੁਸੀਂ ਫੋਨ ਕੀਤਾ ਸੀ ਨਾ ਸਾਨੂੰ?
ਹਾਂ ਯਾਦਵਿੰਦਰ। ਹਾਂਜੀ, ਇੱਥੇ ਮੈਂ ਜਦੋਂ ਸਵੇਰੇ ਆਇਆ, ਇੱਥੇ ਮਹਾਰਾਜ ਦੀ ਬੀੜ ਮੈਨੂੰ ਲੱਗਿਆ ਵੀ ਮੈਂ ਵੇਖਿਆ, ਮੈਂ ਕਿਤੇ ਵੀ ਕੋਈ ਹੋਰ ਮਹਾਰਾਜ ਨਾ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਥਾਂ ਤੇ।
ਹਾਂ
ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਲਿਆਂਦਾ
ਹੂੰ ਹੂੰ
ਆ ਉਹ ਗਲੈਮਰ ਵਾਲੀ? ਤੇ ਮੈਂ ਕਹਿੰਦੇ ਹਾਂ। ਮੈਂ ਕਿਹਾ ਗਲਤ ਕੀਤਾ ਇਹਨਾਂ ਨੇ। ਮੈਂ ਦੁੱਧ ਰੱਖਣ ਉੜ ਗਿਆ, ਇਹਨਾਂ ਨੇ ਆਉਂਦਿਆਂ ਨੂੰ ਸਾਰਾ ਕੁਝ ਹਾਥੀ 'ਚ ਰੱਖਣ ਲੱਗੇ। ਮੈਂ ਭੱਜ ਕੇ ਜਾ ਵੜਿਆ।
ਹਾਂ, ਪਹਿਲੀ ਵਾਰੀ
ਇਹਨਾਂ ਨੇ ਦੋਵਾਂ ਜਣਿਆਂ ਨੇ ਮਹਾਰਾਜ ਫੜ ਕੇ ਐ ਰੱਖਤਾ। ਮੈਂ ਕਿਹਾ ਇਹ ਗਲਤ ਕਰੀ ਜਾਂਦੇ, ਕੋਈ ਮਰਿਆਦਾ ਨਹੀਂ ਸੀ ਜੀ।
ਕੋਈ ਮਰਿਆਦਾ ਨਹੀਂ ਸੀਗੀ। ਹਾਂ
ਮੈਂ ਕਿਹਾ ਵੀ ਇਹ ਤੁਸੀਂ ਗਲਤ ਕਰੀ ਆ। ਬਾਬਾ ਜੀ ਨੇ ਛਤਰ ਵੀ ਵਿੱਚ ਆ ਕੇ ਚੜਾਇਆ।
ਫਿਰ ਉਹ ਵਿੱਚ ਇਹਦਾ ਅੱਧਾ।
ਮੈਂ ਕਿਹਾ ਇਹ ਗਲਤ ਕਰੀ ਜਾਂਦੇ ਆ। ਮੈਂ ਪੰਜ ਮਿੰਟ ਉਹਨਾਂ ਨੂੰ ਰੋਕੀ ਉੱਥੋਂ। ਉਹ ਪੰਦਰਾਂ ਜਣੇ ਸੀ ਘੱਟੋ ਘੱਟ। ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ, ਕਹਿੰਦੇ ਇਹ ਬੇਅਦਬੀ ਕਰ ਲਿਆ, ਇਹਨੂੰ ਫੜੋ। ਮੈਨੂੰ ਧੱਕੇ ਮਾਰੇ, ਹੋਰ ਉੱਥੋਂ ਲੱਗਿਆ ਜੀ ਮੈਂ ਉਹਨਾਂ ਨੂੰ ਰੋਕਣ, ਇੱਥੋਂ ਤੱਕ ਆ ਗਿਆ ਮੈਂ। ਇੱਥੇ ਆ ਭੇਜਾ ਆ ਗਿਆ ਮੁੰਡਾ, ਇੱਥੇ ਸਾਡੇ ਦਫ਼ਤਰ ਦੇ ਨਾਲ ਦਫ਼ਤਰ ਆ। ਮੈਨੂੰ ਉਹਦਾ ਕੀ ਗੱਲ ਹੋ ਗਈ? ਮੈਂ ਕਿਹਾ ਐਂ ਕਰਕੇ ਮਹਾਰਾਜ ਦੀ ਬੇਅਦਬੀ ਕਰੀ ਜਾਂਦੇ ਆ। ਉਹਨੇ ਫਿਰ ਕਿਹਾ, ਕਹਿੰਦਾ ਖੜ ਜਾਓ ਇੱਥੇ ਤੁਸੀਂ, ਕਹਿੰਦਾ ਫਿਰ ਅਸੀਂ ਫਿਰ ਹੁਣ ਗਾਂਹ ਨਾ ਲੈ ਕੇ ਜਾਓ ਕਿਤੇ ਗੱਡੀ। ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਉਂਦੇ ਬੰਦੇ, ਤੁਸੀਂ ਮਹਾਰਾਜ ਦੀ ਬੇਅਦਬੀ ਕਰ ਰਹੇ। ਉਲਟਾ ਮੈਨੂੰ ਕਹਿੰਦੇ ਤੂੰ ਬੇਅਦਬੀ ਕੀਤੀ ਆ।
ਹੂੰ
ਉਲਟਾ ਮੈਨੂੰ ਧੱਕੇ ਮਾਰੇ ਇਹਨਾਂ ਨੇ, ਇੱਥੋਂ ਤੱਕ ਲੈ ਕੇ ਆਏ ਮੈਨੂੰ। ਦੱਸੋ, ਟੈਂਪੋ ਵਾਲਾ ਵਿਚਾਰਾ ਬੰਦਾ ਚੰਗਾ ਸੀ, ਉਹ ਕਹਿੰਦਾ ਬਈ ਮੇਰੀ ਕੋਈ ਗਲਤੀ ਨਹੀਂ।
ਹੂੰ
ਮੈਨੂੰ ਕਹਿੰਦੇ ਵੀ ਬਾਬਾ ਲੈ ਕੇ ਆਉਣਾ। ਮੈਂ ਕਿਹਾ ਵੀ ਉਹ ਤੂੰ ਉਹਨਾਂ ਦੇ ਆਇਆ ਤੋਂ ਗੱਲ ਕਰ ਲਈ। ਟੈਂਪੋ ਵਾਲੇ ਨੂੰ ਕਹਿੰਦਾ ਲੰਘਾ ਦੇ, ਤੂੰ ਚੱਲ, ਇਹ ਤਾਂ ਹੁਣ ਇੱਥੇ ਰਹਿ ਚਪੇੜੇ ਖਾਊਗਾ ਕਿ ਨਹੀਂ।
ਹੂੰ ਪਹਿਲੇ ਚ ਆ ਦੇ ਤੁਸੀਂ ਹੁਣ ਮਾਰਨਾ ਪ੍ਰਕਾਸ਼ ਕਿੱਥੇ ਲੈ ਕੇ ਚੱਲੇ ਹੋ?
ਮੇਰੇ ਮਾਰਨ ਤੱਕ ਆਉਂਦੇ ਸੀ ਜੀ।
ਤਰਨਤਾਰਨ ਸਾਹਿਬ ਲੈ ਕੇ ਚੱਲੇ।
ਅੱਛਾ, ਇਹ ਜਿਹੜਾ ਉੱਥੋਂ ਵੈਰੀਫਾਈ ਕੀਤਾ, ਜਿਹੜੀ ਉੱਥੋਂ ਦੀ ਕਮੇਟੀ ਦੀ ਮਨਜ਼ੂਰੀ ਨਾਲ ਆਇਆ ਜਾਂ ਨਹੀਂ ਆਇਆ ਜਾਂ ਕੁਝ?
ਨਹੀਂ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਆਪਾਂ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਰੱਖਣ ਦੇ ਲਈ ਪਹਿਲਾਂ ਗੁਰੂ ਸਾਹਿਬ ਨੂੰ ਮਰਿਆਦਾ ਅਨੁਸਾਰ ਗੁਰਦੁਆਰਾ ਸਾਹਿਬ ਤਰਨਤਾਰਨ ਸਾਹਿਬ ਵਿੱਚ ਬਿਰਾਜਮਾਨ ਕਰੀਏ।
ਹਾਂਜੀ, ਬਿਲਕੁਲ ਜੀ। ਹਾਂ,
ਉਸ ਤੋਂ ਬਾਅਦ ਸਖਤ ਤੋਂ ਸਖਤ ਜਿਹੜੀ ਕਾਰਵਾਈ ਇਹਨਾਂ ਦੇ ਖਿਲਾਫ,
ਜਿਹੜਾ ਇਹ ਸਲੂਨ ਵਾਲੇ ਪਾਠੀ ਸਿੰਘ ਜਾਂ ਜਿਹੜੀ ਕਮੇਟੀ ਨੇ ਮਨਜ਼ੂਰੀ ਦੇ ਕੇ ਇੱਥੇ ਲਿਆਂਦਾ, ਉਹਨਾਂ ਸਾਰਿਆਂ ਤੇ ਕਾਰਵਾਈ ਹੋਊਗੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਬਣਦੀ ਆ।
ਸਭ ਤੋਂ ਜ਼ਿਆਦਾ ਜੀ ਸਾਰਿਆਂ ਦੇ ਖਿਲਾਫ ਹੋਊਗੀ।
ਹੂੰ
ਬਹੁਤ ਵੱਡੀ ਇਹਨਾਂ ਨੇ ਗਲਤੀ ਕੀਤੀ ਹੈ, ਨਾ ਬਰਦਾਸ਼ਤ ਕਰਾਂਗੇ।
ਹੂੰ ਤੁਸੀਂ ਮੁਕਤਸਰ ਸਾਹਿਬ ਚਾਲੀ ਮੁਕਤਾਂ ਦੀ ਪਵਿੱਤਰ ਧਰਤੀ ਤੋਂ ਬਤੌਰ ਐਡੀਸ਼ਨਲ ਮੈਨੇਜਰ ਨਿਰਮਲਜੀਤ ਸਿੰਘ ਦੇ ਤੌਰ, ਜ਼ਿੰਮੇਵਾਰੀ ਦੇ ਤੌਰ ਤੇ ਤੁਸੀਂ ਇੱਥੇ ਪਹੁੰਚੇ ਉਹਦੇ ਸਾਥੀ ਲੈ ਕੇ, ਇਹ ਵੀ ਤੁਹਾਡੇ ਸਾਥੀ ਸਾਰੇ, ਮਤਲਬ ਤੁਸੀਂ ਉੱਥੇ ਪਹੁੰਚ ਕੇ ਤੇ ਗੁਰੂ ਪਾਤਸ਼ਾਹ ਨੂੰ।
ਐਡੀਸ਼ਨਲ ਮੈਨੇਜਰ ਸਰਦਾਰ ਨਿਰਮਲਜੀਤ ਸਿੰਘ। ਹਾਂਜੀ ਹਾਂਜੀ ਹਾਂ ਹਾਂਜੀ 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 ਅਸੀਂ ਪੰਜ ਪਿਆਰਿਆਂ ਦੀ ਮਰਿਆਦਾ ਅਨੁਸਾਰ
ਪੰਜੇ ਪੰਜੇ ਮੁੰਡੇ
ਹਾਂ
ਗੁਰੂ ਸਾਹਿਬ ਨੂੰ ਗੁਰਦੁਆਰਾ ਤਰਨਤਾਰਨ
ਸੱਦ ਤਿੰਨ ਹੈਗੇ, ਦੋ
ਜੀ,
ਸਾਹਿਬ ਲੈ ਕੇ ਤਰ੍ਹਾਂ ਜਾ ਰਹੇ ਹਾਂ,
ਮੁੰਡੇ ਹੋਰ ਸੱਦ।
ਹਾਂ ਹਾਂ, ਠੀਕ ਹੈ ਜੀ, ਬਿਲਕੁਲ ਗੋਇਆ ਲੱਗਿਆ ਹੋਇਆ।
ਕਿਉਂਕਿ ਇੱਥੇ ਥਾਂ ਤੇ ਉਦਾਂ ਦੀ ਨਹੀਂ ਆਪਾਂ ਰੱਖ ਸਕਦੇ, ਕਿ ਉਹਨਾਂ ਦੀ ਗੱਡੀ ਵੇਖੋ ਕਿੱਦਾਂ ਦੀ ਹੈ। ਹਾਂਜੀ।